ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ ਜੀ।
ਜਿੱਦਾਂ ਨੋਮੀਨੇਸ਼ਨ ਕਰਨੀ ਹੈ, ਉਦੋਂ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ। ਜੀ।
ਉਦੋਂ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਤੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਹਰ ਕੋਈ ਆਪੋ ਆਪਣੀ ਜਿੱਤ ਲਈ ਦਾਅਵੇ ਠੋਕ ਰਿਹਾ ਹੈ, ਪਰ ਇਸ ਵਿਚਾਲੇ ਹਲਕਾ ਸ੍ਰੀ ਖਡੂਰ ਸਾਹਿਬ ਦੀ ਸੀਟ ਪੰਜਾਬ ਵਿੱਚ ਇਸ ਵਾਰ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਇਸ ਸੀਟ ਤੇ ਕਈ ਦਿੱਗਜ ਆਪੋ ਆਪਣੀ ਕਿਸਮਤ ਨੂੰ ਅਜਮਾ ਰਹੇ ਨੇ। ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਅਤੇ ਕਾਂਗਰਸ ਤੋਂ ਕੁਲਬੀਰ ਸਿੰਘ ਜ਼ੀਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਜਦਕਿ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਇਸ ਸੀਟ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ। ਪਰ ਹੁਣ ਅੰਮ੍ਰਿਤਪਾਲ ਤੇ ਵਿਰੋਧੀਆਂ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਇੱਕ ਪਾਸੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ 'ਚ ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ, ਜਦਕਿ ਹੁਣ ਕੁਲਬੀਰ ਸਿੰਘ ਜ਼ੀਰਾ ਨੇ ਵੀ ਅੰਮ੍ਰਿਤਪਾਲ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਕੁਲਬੀਰ ਸਿੰਘ ਜ਼ੀਰਾ ਨੇ ਆਪਣੇ ਬਿਆਨ 'ਚ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੀ ਸਹੁੰ ਕਿਵੇਂ ਖਾਣਗੇ, ਜਦਕਿ ਉਹ ਸੰਵਿਧਾਨ ਨੂੰ ਨਾ ਮੰਨਣ ਦੀਆਂ ਗੱਲਾਂ ਕਰਦੇ ਨੇ।
ਗੱਲ ਇਹ ਹੈ ਕਿ ਮੈਂ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ ਮੈਂ ਇੱਕ ਪੰਥਕ ਪਰਿਵਾਰ ਚੋਂ ਆ, ਮੈਂ ਪੰਥਕ ਪਰਿਵਾਰ ਚੋਂ ਕਰਾਂ ਔਰ ਮੈਂ ਇਹ ਗੱਲ ਕਰਦਾ
ਆਪਾਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਕਰਨੀ, ਆਪਾਂ ਉੱਚੀਆਂ ਗੱਲਾਂ ਕਰੀਏ।
ਹੂੰ
ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਹੂੰ ਹੂੰ
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ ਹੈ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਣ ਜਿੱਦਣ
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ,
ਜੀ ਜੀ
ਨੋਮੀਨੇਸ਼ਨ ਕਰਨੀ ਹੈ,
ਇਕੱਲਾ ਡਿਵੈਲਪਮੈਂਟ
ਜੀ ਜੀ ਜੀ
ਜਿੱਦਣ ਨੋਮੀਨੇਸ਼ਨ ਕਰਨੀ ਹੈ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਕੁਲਬੀਰ ਸਿੰਘ ਜ਼ੀਰਾ ਨੇ ਅੰਮ੍ਰਿਤਪਾਲ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਅੰਮ੍ਰਿਤਪਾਲ ਪੰਜਾਬ 'ਚ ਰਹਿੰਦਿਆਂ ਇਹ ਆਖਦੇ ਸੀ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਨਹੀਂ ਮੰਨਦੇ, ਤੇ ਹੁਣ ਜਦੋਂ ਉਹਨਾਂ ਵੱਲੋਂ ਚੋਣ ਨਾਮਜ਼ਦਗੀ ਪੱਤਰ ਜਾਂ ਫਿਰ ਹੋਰ ਕੋਈ ਕਾਰਵਾਈ ਚੋਣਾਂ ਨੂੰ ਲੈ ਕੇ ਕੀਤੀ ਜਾਵੇਗੀ ਤਾਂ ਉਹਨਾਂ ਨੂੰ ਸੰਵਿਧਾਨਕ ਪੱਤਰਾਂ ਤੇ ਸਿਗਨੇਚਰ ਕਰਨੇ ਪੈਣਗੇ, ਜੋ ਕਿ ਪੂਰੀ ਤਰ੍ਹਾਂ ਭਾਰਤੀ ਸੰਵਿਧਾਨ ਦੇ ਤਹਿਤ ਹੋਣਗੇ। ਤਾਂ ਅਜਿਹੇ ਵਿੱਚ ਅੰਮ੍ਰਿਤਪਾਲ ਆਪਣੀ ਗੱਲ ਤੇ ਕਿਵੇਂ ਟਿਕ ਸਕਦੇ ਨੇ, ਇਸ ਬਾਰੇ ਕੁਲਬੀਰ ਸਿੰਘ ਜ਼ੀਰਾ ਨੇ ਅੰਮ੍ਰਿਤਪਾਲ ਤੋਂ ਸਵਾਲ ਪੁੱਛੇ ਨੇ।
ਗੱਲ ਇਹ ਹੈ ਕਿ ਮੈਂ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ ਮੈਂ ਇੱਕ ਪੰਥਕ ਪਰਿਵਾਰ ਚੋਂ ਆ, ਮੈਂ ਪੰਥਕ ਪਰਿਵਾਰ ਚੋਂ ਕਰਾਂ ਔਰ ਮੈਂ ਇਹ ਗੱਲ ਕਰਦਾ
ਆਪਾਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਕਰਨੀ, ਆਪਾਂ ਉੱਚੀਆਂ ਗੱਲਾਂ ਕਰੀਏ।
ਹੂੰ
ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਹੂੰ ਹੂੰ
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ ਹੈ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਣ ਜਿੱਦਣ
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ,
ਜੀ ਜੀ
ਨੋਮੀਨੇਸ਼ਨ ਕਰਨੀ ਹੈ,
ਇਕੱਲਾ ਡਿਵੈਲਪਮੈਂਟ
ਜੀ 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 ਜੀ।
ਜਿੱਦਣ ਨੋਮੀਨੇਸ਼ਨ ਕਰਨੀ ਹੈ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ। ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਕੁਲਬੀਰ ਸਿੰਘ ਜ਼ੀਰਾ ਨੇ ਅੰਮ੍ਰਿਤਪਾਲ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਅੰਮ੍ਰਿਤਪਾਲ ਪੰਜਾਬ 'ਚ ਰਹਿੰਦਿਆਂ ਇਹ ਆਖਦੇ ਸੀ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਨਹੀਂ ਮੰਨਦੇ, ਤੇ ਹੁਣ ਜਦੋਂ ਉਹਨਾਂ ਵੱਲੋਂ ਚੋਣ ਨਾਮਜ਼ਦਗੀ ਪੱਤਰ ਜਾਂ ਫਿਰ ਹੋਰ ਕੋਈ ਕਾਰਵਾਈ ਚੋਣਾਂ ਨੂੰ ਲੈ ਕੇ ਕੀਤੀ ਜਾਵੇਗੀ ਤਾਂ ਉਹਨਾਂ ਨੂੰ ਸੰਵਿਧਾਨਕ ਪੱਤਰਾਂ ਤੇ ਸਿਗਨੇਚਰ ਕਰਨੇ ਪੈਣਗੇ, ਜੋ ਕਿ ਪੂਰੀ ਤਰ੍ਹਾਂ ਭਾਰਤੀ ਸੰਵਿਧਾਨ ਦੇ ਤਹਿਤ ਹੋਣਗੇ। ਤਾਂ ਅਜਿਹੇ ਵਿੱਚ ਅੰਮ੍ਰਿਤਪਾਲ ਆਪਣੀ ਗੱਲ ਤੇ ਕਿਵੇਂ ਟਿਕ ਸਕਦੇ ਨੇ, ਇਸ ਬਾਰੇ ਕੁਲਬੀਰ ਸਿੰਘ ਜ਼ੀਰਾ ਨੇ ਅੰਮ੍ਰਿਤਪਾਲ ਤੋਂ ਸਵਾਲ ਪੁੱਛੇ ਨੇ।
ਗੱਲ ਇਹ ਹੈ ਕਿ ਮੈਂ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ ਮੈਂ ਇੱਕ ਪੰਥਕ ਪਰਿਵਾਰ ਚੋਂ ਆ, ਮੈਂ ਪੰਥਕ ਪਰਿਵਾਰ ਚੋਂ ਕਰਾਂ ਔਰ ਮੈਂ ਇਹ ਗੱਲ ਕਰਦਾ
ਆਪਾਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਕਰਨੀ, ਆਪਾਂ ਉੱਚੀਆਂ ਗੱਲਾਂ ਕਰੀਏ।
ਹੂੰ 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 ਜੀ।
ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ। ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਣ ਜਿੱਦਣ
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ,
ਜੀ ਜੀ
ਨੋਮੀਨੇਸ਼ਨ ਕਰਨੀ ਹੈ,
ਇਕੱਲਾ ਡਿਵੈਲਪਮੈਂਟ ਕੰਮ।
ਜੀ
ਜਿੱਦਾਂ ਨੋਮੀਨੇਸ਼ਨ ਕਰਨੀ ਹੈ, ਉਦੋਂ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ ਜੀ। ਉਦੋਂ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਤਾਂ ਸਾਫ਼ ਹੈ ਕਿ ਵਿਰੋਧੀ ਧਿਰਾਂ ਅੰਮ੍ਰਿਤਪਾਲ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ। ਉਹਨਾਂ ਦੇ ਪੁਰਾਣੇ ਬਿਆਨਾਂ ਨੂੰ ਆਧਾਰ ਬਣਾ ਕੇ ਅੰਮ੍ਰਿਤਪਾਲ ਨੂੰ ਇਸ ਚੋਣ ਵਿੱਚ ਮਾਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਅੰਮ੍ਰਿਤਪਾਲ ਦੇ ਮਾਤਾ-ਪਿਤਾ ਸ੍ਰੀ ਖਡੂਰ ਸਾਹਿਬ ਹਲਕੇ 'ਚ ਚੋਣ ਪ੍ਰਚਾਰ ਵਿੱਚ ਲੱਗੇ ਹੋਏ ਨੇ। ਬੀਤੇ ਦਿਨੀ ਬਾਬਾ ਬਕਾਲਾ ਸਾਹਿਬ ਤੋਂ ਉਹਨਾਂ ਵੱਲੋਂ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ। ਅੰਮ੍ਰਿਤਪਾਲ ਦੇ ਮਾਤਾ-ਪਿਤਾ ਵੱਲੋਂ ਲੋਕਾਂ ਨੂੰ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਲਈ ਅਪੀਲ ਵੀ ਕੀਤੀ ਜਾ ਰਹੀ ਹੈ। ਪਰ ਹੁਣ ਇਹ ਚਾਰ ਜੂਨ ਨੂੰ ਹੀ ਪਤਾ ਲੱਗੇਗਾ ਕਿ ਲੋਕ ਅੰਮ੍ਰਿਤਪਾਲ ਦੇ ਹੱਕ 'ਚ ਕਿੰਨਾ ਭੁਗਤਦੇ ਨੇ, ਕਿ ਕਾਂਗਰਸ ਦੀਆਂ ਇਹ ਦਲੀਲਾਂ ਉਹਨਾਂ ਦੇ ਕੰਮ ਆਉਣਗੀਆਂ ਜਾਂ ਫਿਰ ਅੰਮ੍ਰਿਤਪਾਲ ਚੋਣ ਜਿੱਤ ਕੇ ਸੰਸਦ ਦੀਆਂ ਪੌੜੀਆਂ ਚੜ੍ਹੇਗਾ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.